ਮੈਂ ਸਰ ਮਨੀਸ਼ ਗੁਪਤਾ, ਮੇਰਾ ਘੰਟਾ ਦਾ ਛੋਟਾ ਜਿਹਾ ਆਫਿਸ ਹੈਗਾ ਸਾਡਾ, ਜਗਰਾਉਂ ਪੈਟਰੋਲ ਪੰਪ ਹੈਗਾ, ਅਜੰਤਾ ਆਟੋ ਸਰਵਿਸ ਇੰਡੀਅਨ ਆਇਲ ਦਾ।
ਜੀ।
ਮੇਰਾ ਇੱਕ ਜਾਣਕਾਰ ਸੀ ਰਿਸ਼ਵ ਕਨੋਜੀਆ, ਜਿਹੜਾ ਰੂਟੀਨ 'ਚ ਇੱਥੇ ਆਉਂਦਾ ਜਾਂਦਾ ਸੀਗਾ। ਉਹ ਇੱਥੇ ਕੋਈ ਐਕਟਿਵਾ ਹੈਗੀ ਸੀ, ਕਹਿੰਦਾ ਭਾਈ ਮੈਨੂੰ ਦੇ ਦਿਓ, ਮੈਂ ਬਾਕੀ ਪੈਸੇ ਦੇ ਦੂੰਗਾ। ਚਾਲੀ ਹਜ਼ਾਰ ਰੁਪਇਆ ਉਹਨੇ ਦੇ ਤਾ, ਪੰਜਾਹ ਹਜ਼ਾਰ
ਹਾਂਜੀ।
ਚਾਲੀ ਹਜ਼ਾਰ ਉਹਨੇ ਮੈਨੂੰ ਦੇ ਦਿੱਤਾ, ਪੰਜਾਹ ਹਜ਼ਾਰ ਰੁਪਏ ਦਾ ਉਹਨੇ ਕਹਿ ਤਾ ਵੀ ਇਹਨੂੰ ਮਹੀਨੇ ਬਾਅਦ ਜਦੋਂ ਆਰ ਸੀ ਦਓਗੇ ਅਤੇ ਐਨ ਓ ਸੀ ਦਓਗੇ ਲੋਨ ਦੀ, ਮੈਂ ਨਾਲ ਹੀ ਨਾਲ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੇ ਦੂੰਗਾ। ਜਦੋਂ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਸੀ ਵੀ ਆਪਾਂ ਲੋਨ ਖਤਮ ਕਰਨਾ ਹੈਗਾ ਵਾ, ਮੈਨੂੰ ਪੇਮੈਂਟ ਦੇ ਦਿਓ ਹੈਗਾ। ਉਹ ਗਾਲੀ ਉਹ ਅੱਜ ਕਰਦੇ ਕੱਲ੍ਹ ਕਰਦੇ, ਅੱਜ ਕੱਲ੍ਹ ਕਰਦੇ। ਉਹਨਾਂ ਨੂੰ ਪੁਲਿਸ ਨੇ ਵੱਲੋਂ ਗਨਮੈਨ ਵੀ ਮਿਲੇ ਹੋਏ ਸੀਗੇ, ਦੋ ਗਨਮੈਨ ਮਿਲੇ ਹੋਏ ਸੀਗੇ। ਕੋਈ ਇਹ ਕੰਮ ਨਹੀਂ ਸੀ, ਕੋਈ ਕੁਛ ਨਹੀਂ ਸੀਗਾ।
ਤੇ ਤੁਹਾਡਾ ਵਾਕਫ ਕਿੱਦਾਂ ਹੋਇਆ?
ਸਰਕਾਰ
ਕਿੰਨੀ ਦੇਰ ਤੋਂ ਵਾਕਫ ਤੁਹਾਡਾ?
ਕਿਸੇ ਬੰਦੇ ਨਾਲ ਇੱਕ ਵਾਰੀ ਆਫਿਸ ਆਇਆ ਸੀਗਾ, ਦੋ ਤਿੰਨ ਸਾਲ ਤੋਂ ਮੇਰਾ ਵਾਕਫ ਰਿਹਾ ਵਾ।
ਠੀਕ ਹੈ। ਐਕਟਿਵਾ ਵੇਚੀ, ਸੇਲ ਕੀਤੀ ਸੀ ਉਹਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਚ ਸੌਦਾ ਹੋਇਆ ਤੁਹਾਡਾ?
ਅਤੇ ਨ ਨੱਬੇ ਹਜ਼ਾਰ ਸੌਦਾ ਹੋਇਆ ਸੀ, ਚਾਲੀ ਹਜ਼ਾਰ ਉਹਨੇ ਮੈਨੂੰ ਔਨਲਾਈਨ ਪਾ ਤਾ ਸੀਗਾ। ਕਹਿੰਦਾ ਪੰਜਾਹ ਹਜ਼ਾਰ ਰੁਪਇਆ ਕੋਈ ਨਹੀਂ, ਮੈਨੂੰ ਮਹੀਨੇ ਦਾ ਟਾਈਮ ਦੇ ਦਿਓ, ਮਹੀਨੇ ਬਾਅਦ ਆਪਾਂ ਲੋਨ ਖਤਮ ਕਰ ਦਾਂਗੇ, ਐਨ ਓ ਸੀ ਨਾਲ ਦੇ ਦਾਂਗੇ।
ਹੂੰ।
ਜਦੋਂ ਉਸ ਤੋਂ ਬਾਅਦ ਮੈਂ ਉਹਨੂੰ ਫੋਨ ਪੇਮੈਂਟ ਵਾਸਤੇ ਕਹਿੰਦਾ ਸੀ, ਕਹਿੰਦਾ ਕੋਈ ਨਹੀਂ ਹਫ਼ਤਾ ਰੁਕ ਜਾਓ, ਦਸ ਦਿਨ ਰੁਕ ਜਾਓ। ਵੈਸੇ ਵੀ ਆਉਂਦਾ ਸੀਗਾ ਵੀ ਆ ਮੈਨੂੰ ਦੋ ਹਜ਼ਾਰ ਚਾਹੀਦਾ, ਹਜ਼ਾਰ, ਚਾਰ ਹਜ਼ਾਰ ਚਾਹੀਦਾ ਵਾ। ਵੈਸੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਲੈ ਜਾਓ। ਉਹਨੇ ਵੀ ਐਜ ਏ ਅਸਾਮੀ ਬਣਾ ਕੇ ਮੈਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ।
ਕੀ ਕਰ
ਕਹਿੰਦਾ ਵੀ ਮੈਂ ਨਾ, ਕਹਿੰਦਾ ਸਾਰੇ ਪੁਲਿਸ ਦੇ ਅਫਸਰਾਂ ਖਿਲਾਫ ਕੇਸ ਲਾਏ ਹੋਏ ਨੇ, ਮੈਨੂੰ ਗਨਮੈਨ ਮਿਲੇ ਹੋਏ ਨੇ, ਮੈਂ ਗੱਡੀ 'ਤੇ ਹੋਟਲ ਲੱਗਿਆ ਹੈਗਾ ਵਾ ਅਤੇ ਆਈ ਜੀ ਭਾਰਗਵ ਖਿਲਾਫ, ਮਨਿੰਦਰ ਬੇਦੀ, ਹੋਰ ਕਿੰਨੇ ਆਈ ਪੀ ਐਸ ਅਫਸਰਾਂ ਖਿਲਾਫ ਉਹਨੇ ਕੇਸ ਲਾਏ ਹੋਏ ਨੇ ਹਾਈ ਕੋਰਟ ਵਿੱਚ ਹੀ।
ਕੀ ਸ਼ਿਵ ਸੈਨਾ ਆਗੂ ਆ ਜੀ ਇਹ?
ਸ਼ਿਵ ਸੈਨਾ ਦਾ ਸਰ।
ਕਿਹੜੀ ਸ਼ਿਵ ਸੈਨਾ ਇਹਨਾਂ ਦੀ?
ਸਰ ਰੂਟੀਨ 'ਚ ਬਦਲ ਲੈਂਦਾ ਵਾ, ਕਦੇ ਪੰਜਾਬ ਚਲੇ ਗਿਆ, ਕਦੇ ਕਿਸੇ ਚਲੇ ਗਿਆ। ਪਹਿਲਾਂ ਟਕਸਾਲੀ 'ਚ ਵੀ ਰਿਹਾ ਹੈਗਾ ਵਾ। ਰੂਟੀਨ 'ਚ ਕੋਈ ਫਿਕਸ, ਕੋਈ ਕੋਈ ਪੱਕੀ ਸ਼ਿਵ ਸੈਨਾ ਨਹੀਂ ਹੈਗੀ। ਅਤੇ ਇੰਨਾ ਜ਼ਿਆਦਾ ਸਰ ਇਹਨੇ ਮੇਨ ਥ੍ਰੈਟ ਕਰਨਾ, ਗਾਲਾਂ ਕੱਢਣੀਆਂ।
ਇਹ ਰਹਿੰਦਾ।
ਲਾਸਟ ਟਾਈਮ ਤਾਂ ਸਰ ਮੈਂ ਨਾ ਮੇਨ ਸੀ ਪੀ ਸਾਹਿਬ ਦੇ ਅੱਗੇ ਜਾ ਕੇ ਰੋ ਪਿਆ ਹੈਗਾ ਵੀ ਮੈਂ ਕਿਹਾ ਜੀ ਸਰ ਇੰਨੀ ਕੁ ਗਾਲਾਂ, ਇੰਨੀ ਪ੍ਰੈਸ਼ਰ ਬਣਾ ਰਿਹਾ ਵਾ, ਕੀ ਕਰੀਏ ਸਰ? ਮੈਂ
ਤਕਰੀਬਨ ਕਿੰਨੇ ਦਿਨਾਂ ਤੋਂ ਤੁਹਾਡਾ ਇਹ ਮਸਲਾ ਚੱਲ ਰਿਹਾ ਹੈ?
ਇਹ ਸਰ ਦਸ ਤੋਂ ਪੰਦਰਾਂ ਦਿਨ ਹੋ ਗਏ ਸਰ।
ਕੀ ਕਿਹਾ?
ਜਦੋਂ ਮਸਲਾ ਇਹ ਸਟਾਰਟ ਹੋਇਆ, ਤੁਸੀਂ ਉਦੋਂ ਥਾਣੇ 'ਚ ਇਤਲਾਹ ਦਿੱਤੀ?
ਹਾਂਜੀ, ਮੈਂ ਸਰ ਕੋਤਵਾਲੀ ਪਹਿਲਾਂ ਐਸ ਐਚ ਓ ਸਾਹਿਬ ਨੂੰ ਗਿਆ ਸੀਗਾ, ਉਸ ਤੋਂ ਬਾਅਦ ਸੀ ਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈਗੀ ਆ ਅਤੇ ਸੀ ਪੀ ਸਾਹਿਬ ਨੇ ਫਿਰ ਜਿਸ ਤਰ੍ਹਾਂ ਵੀ ਹੈਗਾ ਵਾ, ਮੈਂ ਜੈਸੀ ਨਹੀਂ ਕਰਦਾ ਸਰ, ਸੀ ਪੀ ਸਾਹਿਬ ਨੇ ਕਹਿ ਕੇ ਦਵਾ ਕੰਪਲੇਂਟ ਰਜਿਸਟਰ ਕਰਵਾ ਤੀ ਹੈਗੀ।
ਕੀ ਹੁਣ ਮੁਕੱਦਮਾ ਦਰਜ ਹੋ ਗਿਆ ਜੀ?
ਹਾਂਜੀ, ਐਫ ਆਈ ਨੰਬਰ ਇਕਾਹਠ ਹੈਗੀ ਆ, ਵੀਹ ਤਰੀਕ ਦਾ ਦਰਜ ਹੋਇਆ ਸਰ।
ਠੀਕ ਹੈ। ਤੇ ਅੱਜ ਪ੍ਰੈਸ ਕਾਨਫਰੰਸ ਕੀਤੀ, ਅੱਜ ਦਾ ਤੁਹਾਡਾ ਕੀ ਮਕਸਦ ਹੈ ਪ੍ਰੈਸ ਕਾਨਫਰੰਸ ਦਾ?
ਮੈਂ ਸਰ ਪਹਿਲਾਂ ਤਾਂ ਸੀ ਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਇੰਨੇ ਵਧੀਆ ਸੀ ਪੀ ਸਾਹਿਬ ਲਗਾਏ ਹੈਗੇ ਨੇ। ਫਿਰ ਸੀ ਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਮੇਨ ਐਸ ਐਚ ਓ ਸਾਹਿਬ ਦੇ, ਸੀ ਪੀ ਸਾਹਿਬ ਕਹਿੰਦੇ ਐਸ ਐਚ ਓ ਸਾਹਿਬ ਨੇ ਪਰਚਾ ਦਰਜ ਕਰਤਾ।
ਨਹੀਂ, ਅੱਗੇ ਕਾਰਵਾਈ ਕੀ ਹੋਈ? ਅੱਗੇ ਕੋਈ ਕਾਰਵਾਈ ਹੋਈ ਤੁਹਾਨੂੰ ਨੌਲੇਜ ਹੈ?
ਚਾਰ ਸੌ ਛੇ ਦਾ ਪਰਚਾ ਦਰਜ ਹੋ ਗਿਆ ਹੈਗਾ ਸੀ ਉਹਦੇ 'ਤੇ, ਅਮਾਨਤ ਖਿਆਨਤ ਦਾ। ਅੱਜ ਉਹਨੂੰ ਕੋਰਟ 'ਚ ਪੇਸ਼ ਕੀਤਾ ਹੈਗਾ ਅਤੇ ਉਸ ਕੋਰਟ ਪੇਸ਼ ਹੋਣ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ।
ਅੱਛਾ।
ਗੋਬਿੰਦਵਾਲ ਜੇਲ੍ਹ 'ਚ ਭੇਜਿਆ ਗਿਆ।
ਹੂੰ।
ਯਾਨੀ ਆਰੋਪੀ ਤੇ ਕਾਰਵਾਈ ਹੋ ਗਈ ਹੈ?
ਆਰੋਪੀ 'ਤੇ ਕਾਰਵਾਈ ਹੋ ਗਈ ਸਰ।
ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਬਹੁਤ ਬਹੁਤ ਸਰ, ਮੈਂ ਸੀ ਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਹੈਗਾ ਵੀ ਜਿਨ੍ਹਾਂ ਨੇ ਇੱਕ ਬੰਦੇ ਨੂੰ ਇਨਸਾਫ ਦਵਾਤਾ। ਮੇਰਾ ਅੱਜ ਤੱਕ ਕਿਸੇ ਨਾਲ ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ, ਪਰ ਨਾ ਇੱਕ ਬਲੈਕਮੇਲਰ ਸੀਗਾ। ਮੈਂ ਇੱਕ ਸਰਕਾਰ ਨੂੰ ਹੋਰ ਚੀਜ਼ ਗੱਲ ਕਹਿਣਾ ਚਾਹੁੰਦਾ ਵੀ ਜਿਹਨਾਂ ਬੰਦੇ ਦਾ ਕੋਈ ਕੰਮਕਾਰ ਨਹੀਂ ਹੈਗਾ, ਉਹਨੂੰ ਦੋ ਦੋ ਗਨਮੈਨ ਮਿਲੀ ਹੋਈ ਹੈ, ਜਦ ਕਿ ਉਹਦੀ ਵਾਈਫ ਹੀ ਪੁਲਿਸ ਹੈਗੀ ਆ, ਫਿਰ ਉਹਨਾਂ ਨੂੰ ਗਨਮੈਨ ਕਿਉਂ ਮਿਲੇ ਹੋਏ ਆ? ਪੁਲਿਸ ਦੇ ਹੋਟਲ ਮਾਰ ਕੇ ਬਰਾਬਰ ਦੋ ਦੋ ਤਿੰਨ ਤਿੰਨ ਗਨਮੈਨ ਲੈ ਕੇ ਚਲਾ ਰਿਹਾ ਵਾ, ਸਾਰੇ ਅਫਸਰਾਂ ਖਿਲਾਫ ਥ੍ਰੈਟ ਵੀ ਕਰ ਰਿਹਾ ਵਾ, ਫਿਰ ਉਹਨੂੰ ਗਨਮੈਨ ਮਿਲੇ ਹੋਏ ਨੇ।
ਤੇ ਲੱਗਦਾ ਕਿ ਗਨਮੈਨ ਦੇ ਨਾਂ ਤੇ ਉਹ ਠੱਗੀਆਂ ਠੋਰੀਆਂ ਕਰ ਰਿਹਾ ਸੀ?
ਸਾਡਾ ਪ੍ਰੋਫੈਸ਼ਨ ਹੀ ਇਹੀ ਸੀਗਾ। ਅੱਜ ਕੱਲ੍ਹ ਲੋਕਾਂ ਦਾ ਮੇਨ ਪ੍ਰੋਫੈਸ਼ਨ ਕੀ ਬਣ ਗਿਆ ਵੀ ਗਨਮੈਨ ਲਾ ਲਏ, ਗੱਡੀ ਤੇ ਹੋਟਲ ਲਾ ਲਿਆ ਹੈਗਾ ਵਾ, ਵਾਈਫ ਹੀ ਘਰ ਵਾਲੀ ਪੁਲਿਸ ਹੋਣ ਦੇ ਬਾਵਜੂਦ ਉਹਦਾ ਕੋਈ ਕੰਮ ਨਹੀਂ, ਕੋਈ ਕੁਛ ਨਹੀਂ, ਬਸ ਇੱਕ ਮੇਨ ਥ੍ਰੈਟ ਕਰਨਾ, ਠੱਗੀਆਂ ਮਾਰਨੀਆਂ, ਪੈਸੇ ਲੈਣੇ, ਇੱਧਰੋਂ ਲੈ ਲਏ, ਉੱਧਰੋਂ ਲੈ ਲਏ, ਬਸ।
ਜਦੋਂ ਉਹਦੀ ਘਰ ਵਾਲੀ ਪੁਲਿਸ, ਪੰਜਾਬ ਪੁਲਿਸ ਦੇ ਵਿੱਚ ਹੈਗੀ ਆ, ਤੇ ਉਹਨੂੰ ਠੱਗੀ ਠੋਰੀ ਦੀ ਲੋ- ਲੋੜ ਕੀ ਸੀ?
ਮੈਂ ਸਰਕਾਰ ਨੂੰ ਸਰ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿਹਦੀ ਨੱਬੇ ਅੱਸੀ ਨੱਬੇ ਹਜ਼ਾਰ ਤਨਖਾਹ ਹੋਵੇ, ਫਿਕਸ ਸੈਲਰੀ ਮਿਲੀ ਹੋਵੇ, ਫਿਰ ਉਹੀ ਗਨਮੈਨ ਦੀ ਉਹਨੂੰ ਕੀ ਲੋੜ ਹੈਗੀ ਆ? ਪਤਾ ਨਹੀਂ ਸਰਕਾਰ ਕਿਸ ਦਬਾਅ 'ਚ ਆ ਕੇ ਉਹਨਾਂ ਨੂੰ ਗਨਮੈਨ ਦੇ ਰਹੀ ਹੈਗੀ ਆ।
ਸਰ, ਵਪਾਰੀਆਂ ਵੱਲੋਂ ਕਦੀ ਗਨਮੈਨ ਬਾਰੇ ਹਰ ਵਾਰ ਉਹ ਮੁੱਦਾ ਉੱਠਿਆ ਜਾਂਦਾ, ਕਿਸੇ ਨੇ ਸ਼ਿਕਾਇਤ ਦਿੱਤੀ ਕਦੀ ਸੀਪੀ ਸਾਹਿਬ ਨੂੰ ਜਾਂ ਕਿਸੇ ਉੱਪਰ ਮੁੱਖ ਮੰਤਰੀ ਨੂੰ ਕਿ ਗਨਮੈਨ ਵਾਪਸ ਦਿੱਤੇ ਜਾਣ ਇਹਨਾਂ ਵਾਸਤੇ?
ਰੂਟੀਨ 'ਚ ਸ਼ਿਕਾਇਤਾਂ ਵੀ ਜਾਂਦੀਆਂ ਹੈਗੀਆਂ, ਉਹ ਉੱਪਰ ਕੰਪਲੇਂਟ ਦੇ ਕੇ ਗਨਮੈਨ ਲੈ ਲੈਂਦੇ ਨੇ। ਡੀ ਜੀ ਸਾਹਿਬ ਕੋਲ ਪੇਸ਼ ਹੋ ਜਾਂਦੇ, ਕਿਤੇ ਹਾਈ ਕੋਰਟ ਪੇਸ਼ ਹੋ ਜਾਂਦੇ ਨੇ, ਕੋਈ ਨਹੀਂ ਝੂਠੀ। ਇਹਨਾਂ ਨੇ ਕਿਸ ਕਿੰਨੇ ਆਈ ਪੀ ਐਸ ਅਫਸਰਾਂ ਖਿਲਾਫ ਹੀ ਕੇਸ ਕੇਸ ਲਗਾਇਆ, ਕੰਪਲੇਂਟਾਂ ਲਾਈਆਂ ਹਾਈ ਕੋਰਟ ਵੀ, ਉਹ ਪੁਲਿਸ ਉਸ ਡਰ ਕੇ ਬੇਸ 'ਤੇ ਗਨਮੈਨ ਦੇ ਰਹੇ ਨੇ।
ਸਰ ਮੇਰਾ ਸਰ ਮੇਰਾ ਕਹਿ ਸਰ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਡੇ ਵੱਲੋਂ, ਵਪਾਰੀਆਂ ਵੱਲੋਂ ਕਦੀ ਸ਼ਿਕਾਇਤ ਕੀਤੀ ਗਈ ਹੈ ਗਨਮੈਨਾਂ ਵਾਸਤੇ? ਮੇਰਾ ਸਵਾਲ ਇਹ ਹੈ ਜੀ।
ਸਰ, ਮੈਂ ਕਦੇ ਕੰਪਲੇਨ ਨਹੀਂ ਕੀਤੀ ਹੈਗੀ ਕਿ ਮੇਰਾ ਕੋਈ ਲੈਣ ਦੇਣ ਹੀ ਹੈ ਨਹੀਂ ਸੀ ਕਿਸੇ ਪਾਸੇ। ਆਪਾਂ ਨੂੰ ਮੈਨੂੰ ਪੰਜ ਸੌ ਹਜ਼ਾਰ ਰੁਪਏ ਲੈ ਜਾਂਦਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਲੈ ਜਾਂਦਾ, ਕੋਈ ਫਰਕ ਨਹੀਂ ਹੈਗਾ, ਚਲੋ। ਪਰ ਜੇ ਸਰ ਇਹਨਾਂ ਮੂੰਹ ਨੂੰ ਲੱਗ ਗਿਆ ਖੂਨ, ਇਹ ਰੂਟੀਨ 'ਚ ਹੀ ਵਧੀ ਗਏ ਸਰ। ਅੱਗੇ ਪੰਜ ਸੌ ਹਜ਼ਾਰ ਦੀ ਮਾਰਦੇ ਸੀਗੇ, ਫਿਰ ਵੀਹ ਵੀਹ ਹਜ਼ਾਰ ਮਾਰਨ ਲੱਗ ਪਏ, ਫਿਰ ਕਹਿੰਦੇ ਚਾਲੀ ਹਜ਼ਾਰ ਦਾ ਐਕਟਿਵਾ ਦਾ ਮੈਂ ਲੱਖ ਰੁਪਏ ਲਊਂਗਾ ਵਾ, ਚਾਲੀ ਵਾਪਸੀ ਵੀ ਨਹੀਂ ਕਰਨਾ ਅਤੇ ਜੋ ਕਰਨਾ ਕਰ ਲਓ। ਫਿਰ ਮੈਨੂੰ ਇਹ ਰਿਕਾਰਡਿੰਗ ਵੀ ਹੈਗੀ ਹੈ ਵੀ ਮੈਂ ਝੂਠੀਆਂ ਕੇਸਾਂ ਤੁਹਾਨੂੰ ਫਸਾਊਂਗਾ, ਗਾਲਾਂ ਕੱਢੀਆਂ ਨੇ ਮਾਂ ਭੈਣ ਦੀਆਂ, ਕੋਈ ਅਸਰ ਨਹੀਂ ਉਸ।
ਤੇ ਸਰ, ਜਦੋਂ ਸਰ ਤੁਹਾਡੇ ਕੋਲ ਪੰਜ ਸੌ ਹਜ਼ਾਰ ਲੈ ਕੇ ਜਾਂਦੇ ਸੀ, ਕਿ ਉਧਾਰੇ ਕਹਿ ਕੇ ਲੈ ਕੇ ਜਾਂਦੇ ਸੀ ਕਿ ਵੈਸੇ ਹੀ ਲੈ ਕੇ ਚਲ ਜਾਂਦੇ ਸੀ?
ਵੈਸੇ ਸਰ ਲੈ ਕੇ ਜਾਂਦੇ ਸੀਗੇ। ਇਹ ਕਹਿੰਦੇ ਸੀ ਮੈਨੂੰ ਵੈਸੇ ਹੀ ਦੇ ਦਿਓ, ਕੋਈ ਗੱਲ ਨਹੀਂ ਹੈਗੀ, ਆਪਾਂ ਕਰ ਲਾਂਗੇ, ਫਿਰ ਕਰ ਲਾਂਗੇ, ਬਸ।
ਤੇ ਅੱਜ ਪ- ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਹੀ ਵਧੀਆ ਸਰ। ਪੁਲਿਸ ਨੇ ਐਕਚੁਅਲੀ ਇਸ ਪਰਸਨ ਨੂੰ ਮੇਨ ਕੋਈ ਅਫਸਰ ਹੱਥ ਹੀ ਨਹੀਂ ਪਾ ਰਿਹਾ ਸੀਗਾ, ਕਿਉਂਕਿ ਹਰ ਅਫਸਰ ਦੇ ਖਿਲਾਫ ਇਹ ਹਾਈ ਕੋਰਟ ਵਿੱਚ ਰਿਟ ਲਾ ਜਾਂਦਾ ਸੀਗਾ। ਪਹਿਲੇ ਐਸ ਐਚ ਓ ਸਾਹਿਬ ਲੱਗੇ ਜਿਨ੍ਹਾਂ ਦਲੇਰੀ ਨਾਲ ਇਸ ਬੰਦੇ ਨੂੰ ਫੜ ਕੇ ਰਾਤੀ ਹਵਾਲਾ ਦਿੱਤਾ ਹੈਗਾ, ਸਵੇਰੇ ਕੋਰਟ 'ਚ ਪੇਸ਼ ਕਰਤਾ।
ਤੁਹਾਨੂੰ ਲੱਗਦਾ ਨਹੀਂ ਕਿ ਜਿੱਦਾਂ ਅਸੀਂ ਵਪਾਰੀ ਜਿੱਦਾਂ ਇਹਨਾਂ ਲੋਕਾਂ ਤੋਂ ਪਰੇਸ਼ਾਨ ਹੈ, ਤੇ ਅੱਗੇ ਮਤਲਬ ਜਿਹੜਾ ਰਲ ਮਿਲ ਕੇ ਅਸੀਂ ਮਤਲਬ ਹੋਰ ਵੀ ਇਹ ਉਹਨਾਂ ਦੇ ਖਿਲਾਫ, ਇੱਦਾਂ ਦੇ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ?
ਸਰ, ਮੈਂ ਬਿਜ਼ਨਸਮੈਨ ਬੰਦਾ ਹੈਗਾ, ਮੈਂ ਕਿਸੇ ਪਰਸਨ ਤੋਂ ਕੀ ਲੈਣਾ, ਪਰ ਸਰ ਇਹ ਜੇ ਥ੍ਰੈਟ ਹੈ ਨਾ, ਕਿਸੇ ਨੂੰ ਗਨਮੈਨ ਮਿਲਣੇ, ਜਿਹਦਾ ਕੋਈ ਕੰਮ ਹੀ ਕੋਈ ਨਹੀਂ, ਉਹਨਾਂ ਨੂੰ ਗਨਮੈਨ ਕਿਸ ਬੇਸ 'ਤੇ ਮਿਲਿਆ ਹੈ? ਉਹਦੇ ਵਾਈਫ ਹੀ ਪੁ- ਪੰਜਾਬ ਪੁਲਿਸ ਹੈਗੀ ਹੈ ਪ੍ਰੋਪਰ, ਫਿਰ ਗਨਮੈਨ ਦੋ ਦੋ ਤਿੰਨ ਤਿੰਨ ਗਨਮੈਨ ਲੈ ਕੇ ਪ੍ਰੋਪਰ ਕੰਮ ਕੋਈ ਕੰਮ ਨਹੀਂ ਹੈਗਾ, ਬਸ ਵੀ ਹੂਟਰ ਮਾਰੀ ਜਾਣਾ, ਗਨਮੈਨ ਨਾਲ ਘੁੰਮੀ ਜਾਣਾ ਸਰ, ਅਤੇ ਸਾਰੇ ਵਪਾਰੀਆਂ ਨੂੰ ਵੀ ਤੰਗ ਕਰਕੇ ਉਹਨਾਂ ਕੋਲ ਪੈਸੇ ਲੈਣੇ ਬਸ।
ਕੀ ਨਾਮ ਕੀ ਹੈ ਉਹਨਾਂ ਦਾ?
ਰਿਸ਼ਵ ਕਨੌਜੀਆ।